ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਤੋਕੜਾਂ, ਗੱਭਣਾਂ ਤੇ ਸੱਜਰਾਂ। ਤੇ ਆਪਾਂ ਪਹੁੰਚੇ ਆ ਭਾਜੀ ਸੋਨੂ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ ਜੀ।
ਵਧੀਆ ਚਾਹੀਦੇ ਆ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਤੇ ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਮੈਂ ਆ ਗਈ।
ਪਹਿਲੇ ਨੰਬਰ ਵਾਲੀ ਸੂਈ ਨੂੰ ਭਾਜੀ ਨੂੰ ਮਹੀਨੇ ਤੋਂ ਦੋ ਚਾਰ ਦਿਨ ਵੱਧ ਹੀ ਹੋ ਗਏ ਸੂਈ ਨੂੰ।
ਅੱਛਾ ਜੀ।
ਹਾਂ, ਦੁੱਧ ਕੋਲ ਲੀਟਰ ਮਾਰ ਕੇ ਠੰਡਾ ਪਾਣੀ ਵਰਗਾ ਨੌ ਕਿਲੋ ਹੋਊਗਾ ਜੀ। ਦੁੱਧ ਕੋਲ ਗਿਆਰਾਂ ਕਿਲੋ ਹੀ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਸੂਈ ਜੀ?
ਸੂਆ ਤੀਜਾ ਸੂਆ ਜੀ। ਦੁੱਧ ਨੌ ਕਿਲੋ, ਇੱਕ ਇਹ ਵੰਡ ਵੰਡ ਖੁੱਲਾ ਵੀਰ ਜੀ ਕੋਈ ਪਾਉਂਦੇ ਪਾਉਂਦੇ ਰਹੇ ਆ।
ਠੀਕ ਹੈ। ਅੱਛਾ ਜੀ।
ਹਰਿਆ ਹਰਿਆ ਸਾਡੇ ਕੋਲ ਤੂੜੀ ਤਾੜੀ ਖਾਣ ਦੀ ਜਗ੍ਹਾ ਕੋਈ ਦਿਲ ਨਹੀਂ ਲਾਇਆ ਨੇ ਆਣ ਕੇ।
ਠੀਕ ਹੈ, ਠੀਕ ਹੈ ਜੀ।
ਬੱਚਾ ਮਰ ਗਿਆ ਜੇ, ਥਾਪੀ ਤੇ ਮਿਲਦੀ ਜੀ ਦੋਵੇਂ ਟਾਈਮ। ਕਿਸੇ ਦੇ ਘਰ ਜਾ ਕੇ ਦਿਹਾੜੀ ਭਾਜੀ ਟੀਕਾ ਲਵਾ ਦੀ, ਪਰ ਟੀਕਾ ਲਵਾ ਕੇ ਵੀ ਲੱਤ ਮਾਰੇ ਤੇ ਤਾਂ ਵੀ ਮੈਂ ਵਾਪਸ ਘਰ ਦੇ ਲੱਦ ਗਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਸਾਂਭ ਕੇ ਭਰਾ ਨੇ ਥੋੜੀ ਘੱਟ ਕੀਤੀ ਹੈ ਨਾ।
ਹਾਂ, ਦੁੱਧ ਹਾਂ ਹਾਂਜੀ, ਸਾਂਭ ਘੱਟ। ਗਾੜੀ ਵੇਖੋ ਚੱਡਾ ਕਿੱਦਾਂ ਜੇ।
ਕੱਦ ਕੁੱਦ ਚੰਗਾ ਵਾ ਤੇ ਬਾਕੀ ਸਫਾਈਆਂ ਸਫਾਈਆਂ ਬੜੀਆਂ ਚੱਡੇ 'ਚ।
ਵੇਖੋ ਨਾੜ ਦੁੱਧ ਵਾਲੀ ਵੇਖੋ ਕਿੰਨੀ ਮੋਟੀ ਲੱਗੀ ਜੇ।
ਪਾਈਪਾਂ ਹੀ ਲੱਗੀਆਂ ਤੇ ਖੋਲੋ ਬਾਈ, ਇੱਕ ਵਾਰ ਖੋਲ ਕੇ ਵਿਖਾਈਏ ਤੇ ਬਾਕੀ ਇੰਟਰੋਡਕਸ਼ਨ ਬਾਅਦ ਚ ਕਰਦੇ ਆ। ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਐਨ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਹੂੰ
ਭਾਈ ਪੂਰੀ ਵੱਡੀ ਮੱਝ ਆ
ਠੀਕ ਹੈ, ਠੀਕ ਹੈ ਜੀ। ਤੇ ਬਾਈ ਪਿਛਲੇ ਸੂਏ ਪਤਾ ਕਿੰਨਾ ਕੁ ਭਰਿਆ ਸੀ ਦੁੱਧ ਨੇ?
ਭਾਈ। ਪਿਛਲੇ ਸੂਏ ਦਾ ਮੈਂ ਐਵੇਂ ਕਹੀ ਜਾਵਾਂ, ਹੁਣ ਆਪਾਂ ਵੀਰ ਕੋਲ ਲਈ ਹੋਣੀ ਦੁੱਧ।
ਅੱਛਾ ਜੀ।
ਹੁਣ ਵੀ ਇਹ ਸੇਵਾ ਚੰਗੀ ਹੋ ਗਈ ਭਾਈ, ਹੁਣ ਵੀ ਇਹ ਤੇਰਾਂ ਕਿਲੋ ਚਵਾਈ ਨਾਲ ਲੀਟਰ ਵਾਲਾ ਨੌ ਕਿਲੋ ਤੇ ਠੰਡਾ ਹੁਣ ਪਾਣੀ ਦੇ ਪਾਣੀ ਦਾ ਸਾਡੇ ਕੋਲ ਚੋਕ ਖੜੇ ਦੋ ਤਿੰਨ ਡੰਗ ਭਾਜੀ ਹਨਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਨੌ ਲੀਟਰ ਜਿਹੜਾ ਬਿਲਕੁਲ ਦੁੱਧ ਐਨ।
ਭਾਈ, ਤੁਹਾਨੂੰ ਪਤਾ ਹੁਣ ਤੇ ਕੁੜੀ ਅੱਖਾਂ ਹੀ ਦੁੱਧ ਸੁੱਕ ਜਾਂਦੇ ਆ ਅੱਜ ਕੱਲ ਤੇ।
ਹਾਂਜੀ ਹਾਂਜੀ, ਇੱਕ ਪੱਠਾ ਪੁੱਠਾ ਘਟ ਜਾਂਦਾ ਨਾ ਆ ਕੇ ਇਹੋ
ਹੂੰ ਸਹੀ ਗੱਲ।
ਹਾਂ,
ਜਿਹਾ ਤੇ। ਲਓ ਬਈ, ਸਫਾਈਆਂ ਸਫਾਈਆਂ ਜਿਹੜੀਆਂ ਚੱਡੇ 'ਚ ਬਹੁਤ ਜ਼ਿਆਦਾ ਆ ਗਈਆਂ ਵਾ ਤੇ ਕਰੋ ਜੀ ਚੈੱਕ।
ਵੇਖੋ ਕਿੱਦਾਂ ਥੱਲੇ ਵੇਖੋ ਚਵਾ ਭਾਈ। ਭਾਈ ਮੇਰੀ ਚੋਣ ਚ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਦੁੱਧ ਪਾ ਤੇ ਪਾ ਫਰਕ ਪੈ ਜਾਂਦਾ, ਪਰ ਚੋਣ ਇੱਕ ਨੰਬਰ ਦੀ ਲੱਤ ਵੀ ਮਾਰੇ ਤਾਂ ਵੀ ਆਪਾਂ ਜ਼ਿੰਮੇਵਾਰ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇੱਧਰ ਨੂੰ ਮਾੜਾ ਜਿਹਾ ਖਿੱਚੋ ਫਿਰ, ਲਾਗੇ ਤੋਂ ਦੂਜੀ ਸਾਈਡ ਤੋਂ ਥਣ ਤੁਹਾਨੂੰ ਦਿਖਾਈਏ।
ਪਰਾਂ ਨੂੰ ਖਿੱਚ।
ਲਓ ਬਾਈ ਜੀ, ਕਰੋ ਚੈੱਕ, ਐਨ ਪਾਈਪਾਂ ਲੱਗੀਆਂ ਸਿੱਧੀਆਂ ਡਾਇਰੈਕਟ ਹੀ ਭਰੀਆਂ ਰੱਬ ਨੇ ਤੇ ਥਣ ਥੁਣ ਜਿਹੜਾ ਐਨ ਗਿੱਠ ਗਿੱਠ ਤੇ।
ਇਹ ਭਾਈ ਜਿਹੜਾ ਵੀਰ ਲੈ ਗਿਆ ਵੇਚਣ ਦਾ ਕਿਤੇ ਨਾਲ ਲੈਣਾ ਮੱਝ ਦੇ।
ਠੀਕ ਹੈ, ਠੀਕ ਹੈ। ਤੇ ਜਿਹੜਾ ਵੀਰ ਭਰਾ ਸਾਂਭ ਲੈ ਜੂਗਾ ਦੁੱਧ ਚੰਗਾ ਭਰ ਜਾਣਾ ਮੈਨੇ।
ਹਾਂ ਵੇਖੋ, ਹੁਣ ਵੀ ਭਾਈ ਸੇਵਾ ਚੰਗੀ ਹੋ ਗਈ ਨਾ, ਦੁੱਧ ਹੁਣ ਵੀ ਬਾਰਾਂ ਕਿਲੋ ਚੱਲੇ ਨੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਈ ਇਹਦਾ ਮੁੱਲ ਫਿਰ
ਮੁੱਲ ਭਾਈ ਦਾ ਪੈਂਹਠ ਹਜ਼ਾਰ ਰੁਪਈਆ ਜੀ।
ਕਰੀਏ ਜਾਇਜ਼ ਜਿਹਾ ਕਰ ਦੋ ਮਾਨਤਨ ਆਪ ਜਿੱਥੇ।
ਦੱਸੋ ਤੁਸੀਂ ਭਾਈ। ਹਾਂ ਨਾ, ਤਰੇਹਠ ਹਜ਼ਾਰ ਦੀ ਦੇਵਾਂਗੇ।
ਠੀਕ ਹੈ। ਲਓ ਭਾਜੀ, ਤਰੇਹਠ ਹਜ਼ਾਰ ਦੀ ਤੇ ਦੁੱਧ ਵੀ ਚੰਗਾ ਭਰ ਦੂ।
ਪੰਜ ਸੌ ਛੋਟ, ਸਾਢੇ ਬਾਹਠ ਹਜ਼ਾਰ ਦੀ ਦੇਵਾਂਗੇ ਭਾਈ।
ਬਾਹਰ ਦੀ।
ਹਾਂਜੀ, ਦੁੱਧੋਂ ਜਿੱਧਰ ਭੱਜ ਵੀ ਜਾਵੇ ਨਾ,
ਸਾਢੇ ਬਾਹਠ ਹਜ਼ਾਰ।
ਹਾਂਜੀ।
ਪੰਜਾਹ ਹਜ਼ਾਰ ਦੀ ਮੈਨੂੰ ਫੇਰ ਦੇ ਦੇ ਜਦੋਂ ਮਰਜ਼ੀ, ਦੁੱਧ ਦਵੇ ਤੇ ਭਾਵੇਂ ਨਾ ਦਵੇ। ਜੇ ਕਿਸੇ ਘਰ ਜਾ ਕੇ ਗੱਭਣ ਹੋ ਜੇ ਨਾ, ਜਿੰਨੇ ਦੀ ਖੜੂ ਉਹਨੇ ਦੀ ਮੈਨੂੰ ਫੇਰ ਦੇ ਦੇ, ਤੋਕੜ ਗੱਭਣ ਚੈੱਕ ਪਾਸ ਕਰਾ ਕੇ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ, ਕੱਦ ਕਾਠ ਵਾਲੀ ਆ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ ਦੋਵਾਂ ਸਾਈਡਾਂ ਦੇ ਪਾਈਪਾਂ ਜਿਹੜੀਆਂ ਬੜੀਆਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ ਤੇ ਥਣ ਭਾਂਡਾ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂ ਵੇਖੋ ਭਾਈ, ਨਾਲ ਪਾਈਪਾਂ ਵੇਖੋ ਦੁੱਧ ਵਾਲੀਆਂ ਵੇਖੋ।
ਤੇ ਆਜੋ ਬਾਈ ਹੁਣ ਦੂਜੇ ਨੰਬਰ ਤੇ।
ਬਾਈ ਦੱਸਿਓ ਹਾਂ ਝੋਟੀ ਬਾਰੇ।
ਇਹ ਕੋ ਭਾਈ ਛੇ ਕਿਲੋ ਦੁੱਧ ਹੋਊਗਾ, ਸਾਢੇ ਪੰਜ ਕਿਲੋ ਦੀ ਲੀਟਰ ਦੀ ਵਾਲੀ ਗਰੰਟੀ ਹੋਊਗੀ, ਸਾਢੇ ਪੰਜਾਂ ਮਹੀਨੇ ਦੀ ਗੱਭਣ ਹੋਊਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਚੈੱਕ ਪਾਸ ਕਰਾ ਕੇ ਭੂਰ ਛੱਟਾ ਥਣ ਘਾਟ ਵੱਧ ਹੋਵੇ ਆਪਣੀ ਗਰੰਟੀ ਆ।
ਤੇ ਇਹਨੇ ਸੱਜਰ ਨੇ ਫਿਰ ਕਿੰਨਾ ਭਰਿਆ?
ਸੱਜਰ ਭਾਜੀ ਇਹ ਚਲੋ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਤੇਰਾਂ ਕਿਲੋ ਪਰ ਕਰਦੀ ਦੀ ਦੁੱਧ। ਪਲੀ ਪੁਲੀ ਵੇਖੋ ਕਿੱਡੀ ਜੀ, ਕੱਦ ਕਾਠ ਵੇਖੋ ਕਿੰਨਾ ਹੈ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਵੇਂ ਸੂਏ ਲਈ ਹੁਣ ਗੱਭਣ ਆ?
ਵੇਖ ਲਓ ਏਡਾ ਸੱਜਰ ਦਾ ਚੱਡਾ ਹੁੰਦਾ ਜਿੱਦਾਂ ਹੁਣ ਤੋਕੜ ਦਾ ਚੱਡਾ ਹੋਇਆ। ਵੇਖ ਲਓ
ਹੂੰ।
ਮੈਂ ਕਿੰਨਵੇਂ ਸੂਏ ਲਈ ਗੱਭਣ ਜੇ?
ਸੂਆ ਤੀਜਾ ਸੂਣਾ ਜੀ ਹੁਣ
ਠੀਕ ਹੈ, ਠੀਕ ਹੈ। ਲਓ ਬਈ, ਦੂਜਾ ਸੂਆ ਸੂਗੇ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ, ਉਹ ਵੀ ਦਿਖਾਉਂਦੇ ਆਪਾਂ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ।
ਭਾਜੀ, ਨਾਲੇ ਹੁਣ ਗਰਮੀਆਂ ਦੇ ਸਾਰੀਆਂ ਗਰਮੀਆਂ ਦੁੱਧ ਪਈ ਜਾਣਾ ਰਮਾਨ
ਠੀਕ ਹੈ, ਠੀਕ ਹੈ ਜੀ। ਸਾਢੇ ਪੰਜ ਮਹੀਨੇ ਦੀ ਚੈੱਕ ਪਾਸ ਤੇ ਪੰਜ ਲੀਟਰ ਦੁੱਧ।
ਸਾਢੇ ਪੰਜ ਕਿਲੋ ਦੁੱਧ।
ਸਾਢੇ ਪੰਜ ਕਿੱਲੋ।
ਠੀਕ ਹੈ, ਠੀਕ ਹੈ, ਸਾਢੇ ਪੰਜ ਲੀਟਰ ਦੁੱਧ ਤਿਆਰ ਆ।
ਵੇਖ ਲਓ ਚੱਡਾ ਸੱਜਰਾਂ ਨੂੰ ਤੋਕੜ ਹੋ ਗਈ ਜੇ, ਚੱਡਾ ਵੇਖ ਲਓ ਸੱਜਰਾਂ ਨੂੰ ਜੇ।
ਹੂੰ, ਹੈ ਗੱਲਬਾਤ।
ਠੀਕ ਹੈ, ਠੀਕ ਹੈ। ਤੇ ਬਾਕੀ ਆ ਬਿੰਦੀਆਂ ਬੰਦੀਆਂ ਵਾਲਾ ਚੱਡਾ ਆ ਗਿਆ ਇਹਦੇ, ਆ ਕਰੋ ਜੀ ਚੈੱਕ ਲਾਗੇ ਤੋਂ, ਅੱਖਾਂ ਵਾਲਾ ਜਿਹਨੂੰ ਕਹਿ ਦਿੰਦੇ ਆਪਾਂ ਚੱਡਾ।
ਲਾਗੇ ਤੋਂ ਚੈੱਕ ਕਰੋ।
ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਆ ਗਿਆ।
ਕੱਦ ਕਾਠ ਪੂਰਾ ਜੇ ਦਾ ਵੀ, ਕੱਦ ਕਾਠ ਪੂਰਾ ਜੇ,
ਹਾਂਜੀ, ਠੀਕ ਹੈ ਜੀ। ਲਓ ਭਾਜੀ, ਕੱਦ ਕਾਠ ਦਾ ਕੋਈ ਸ਼ੱਕ ਨਹੀਂ ਜੇ, ਤੇ ਸਾਰਾ ਕੱਦ ਕਾਠ ਇਹਦਾ ਵੀ।
ਪੂਰੀ ਬਾਜੀ ਨਹੀਂ ਥਾਪੀ। ਵੇਖ ਲਓ
ਵਾਈ ਵਾਈ ਜੀ।
ਵੱਜਦੀ ਵੱਜਦੀ ਥਾਪੀ ਵੱਜਦੀ ਪੂਰੀ।
ਵੇਖੋ
ਲਓ ਭਾਜੀ, ਕਰੋ ਲਾਗੇ ਤੋਂ ਚੈੱਕ।
ਹੈ ਗੱਲਬਾਤ।
ਤੇ ਇਹਦਾ ਮੁੱਲ ਭਾਜੀ ਫਿਰ
ਇਹ ਭਾਈ ਦਵਾਂਗੇ ਹਾਂ ਨਾ ਇਕਾਹਠ ਹਜ਼ਾਰ ਦੀ।
ਇਕਾਹਠ ਦੀ
ਹਾਂ ਪੰਜ
ਪੂਰੇ ਕਰ ਦਈਏ।
ਚੱਲ ਪੂਰੇ
ਸੌ ਛੋੜ ਭਾਈ, ਪੂਰੇ ਸੱਠ ਹਜ਼ਾਰ ਪੰਜ ਸੌ ਦਵਾਂਗੇ।
ਪੂਰੇ
ਪੂਰੇ ਕਰ ਦਈਏ।
ਸੱਠ ਦੀ ਕਰ ਦਈਏ, ਕਰ
ਦੀ ਕਰ ਦਈਏ ਤੇ ਆ
ਹਾਂ।
ਦਈਏ। ਵੇਖ ਲਓ ਪੂਛ ਚੁੱਕਦੀ ਪੂਰੀਆਂ ਮੱਝ ਦਾ ਪਤਾ ਵੇਖ ਲਓ, ਵੇਖੋ
ਨਹੀਂ, ਇਹ ਸੀਲ ਆ, ਸੀਲ। ਲਾਓ ਭਾਜੀ, ਸੀਲੀਆਂ ਸੂਲੀਆਂ
ਹਾਂ,
ਹਾਂ ਵੇਖੋ
ਬਹੁਤ ਆ।
ਹੈ ਗੱਲਬਾਤ।
ਹਾਂ
ਤੇ ਜਾ ਸੂਆ ਸੂਗੀ ਤੇ ਸਾਢੇ ਪੰਜ ਮਹੀਨੇ ਦੀ ਚੈੱਕ ਪਾਸ।
ਭਾਜੀ। ਨਾਲੇ ਹੁਣ ਗਰਮੀ ਆ ਤੁਹਾਨੂੰ ਪਤਾ, ਨਾਲੇ ਹੁਣ ਕੋਈ ਵੀਰ ਭਰਾ ਦੁੱਧ ਚੋਊਗਾ, ਨਾਲੇ ਗੱਭਣ ਗਾਂ।
ਹਾਂਜੀ ਹਾਂਜੀ,
ਹੁਣ
ਹੂੰ।
ਗਾਂ ਗੱਬਣ ਆਸ ਹੈ,
ਗਰਮੀ ਦੁੱਧ ਚੋਵੇ, ਸਿਆਲ ਚ ਫੇਰ ਦੁੱਧ ਚੋਵੇ।
ਹੂੰ।
ਬਿਲਕੁਲ ਸਹੀ ਗੱਲ ਆ। ਤੇ ਇਹ ਵੀ ਕਿਸਾਨ ਭਰਾ ਤੁਹਾਡੇ ਲਈ ਕਮੇਟੀ ਵਾਲਾ ਹਿਸਾਬ ਜੇ, ਪੂਰੇ ਸੱਠ ਹਜ਼ਾਰ ਦੀ ਤੇ ਪੰਜ ਲੀਟਰ ਦੁੱਧ, ਸਾਢੇ ਪੰਜ ਲੀਟਰ ਦੁੱਧ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਹਾਂ
ਤੇ ਆਜੋ ਭਾਈ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਆ ਝੋਟੀ ਬਾਰੇ।
ਇਹ ਵੀਰ ਜੀ ਇੱਕ ਦੁੱਧ ਹੋਊਗਾ ਸੱਤ ਕਿਲੋ ਲੀਟਰ ਵਾਲਾ।
ਅੱਛਾ ਜੀ, ਠੀਕ ਹੈ ਜੀ।
ਇਹ ਆਪਾਂ ਚੈੱਕ ਕਰਾਈਏ ਪਰਸੋਂ ਦੀ, ਪਰਸੋਂ ਹੀ ਚੈੱਕ ਕਰਾਈਏ।
ਅੱਛਾ ਜੀ,
ਘਰ ਵਾਲੇ ਨੇ ਕਿਹਾ ਚਾਲੀ ਕੁ ਦਿਨ ਹੋ ਗਏ ਆ, ਪਰ ਡਾਕਟਰ ਨੇ ਸ਼ੱਕ ਦੇ ਵਿੱਚ ਦੱਸੀ ਜੇ, ਪ੍ਰੋਪਰ ਚੈੱਕ ਨਹੀਂ ਹੋਈ, ਟੀਕਾ ਠੰਡਾ ਆਪਾਂ ਲਵਾਤਾ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ,
ਦਸਾਂ ਦਿਨਾਂ ਨੂੰ ਪ੍ਰੋਪਰ ਦਸ ਬਾਰਾਂ ਦਿਨ ਚੈੱਕ ਹੋ ਜਾਊਗੀ, ਪੰਦਰਾਂ ਨੂੰ।
ਠੀਕ ਹੈ। ਲਓ ਬਾਈ, ਸ਼ੱਕ ਦੇ ਵਿੱਚ
ਬੋਲੋ।
ਹਾਂ ਭਾਈ ਪਿੰਡਾ ਕੋਲਿਆ ਝੋਟੀ ਦਾ ਪਿੰਡਾ ਕੋਲਿਆ, ਪੱਕੀ ਗੱਭਣ ਨਿਕਲੀ ਨਿਕਲੀ।
ਤਕਰੀਬਨ ਅੱਸੀ ਪਰਸੈਂਟ ਪਸ਼ੂ ਨਿਕਲ ਆਉਂਦਾ ਹੈ।
ਜੇ ਮੰਨ ਲਓ ਨਾ ਨਾ ਖਾਲੀ ਹੋਵੇ ਤੇ ਡਾਕਟਰ ਨੇ ਕਹਿੰਦਾ ਵੀਰ ਖਾਲੀ, ਉਹਨੂੰ ਵੀ ਉਹਨੇ ਸ਼ੱਕ ਦੇਖੀ ਤੇ ਪਰ ਉਹ ਕਹਿ ਉਹਨੇ ਦੱਸਿਆ ਉਹਦਾ ਟੀਕਾ ਠੰਡਾ ਲਵਾਤਾ ਜੀ।
ਹਾਂਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ,
ਦੁੱਧ ਸੱਤ ਕਿਲੋ ਕੰਡੇ ਦਾ ਥਾਪੀ ਦੀ ਮਿਲਦੀ ਜੇ।
ਠੀਕ ਹੈ ਜੀ। ਲਓ ਬਾਈ, ਇਹ ਵੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਹੈ।
ਵੱਡੀ ਪਲੀ ਜੇ ਵੇਲੋ ਇਹ
ਲਓ ਬਾਈ, ਇਹ ਵੀ ਪਿਓਰ ਜੈਡ ਬਲੈਕ ਆ ਗਈ ਆ। ਇਹਨੇ ਭਾਜੀ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਪਲੀ ਵੇਲੋ ਕਿੱਡੀ ਜੇ। ਸੱਜਣ ਭਾਈ ਇਹ ਤੇਰਾਂ ਚੌਦਾਂ ਕਿਲੋ ਦੀ ਗਈ ਆ।
ਅੱਛਾ ਜੀ,
ਆਪਣਾ ਵੀ ਸੱਜਣ ਮਿੱਤਰ ਤੇਰੇ ਕੋਲ ਲਈ ਆ, ਉਹਨੇ ਬਣੀ ਦਾ ਦੱਸਿਆ ਵੀਰ ਜੀ ਬਣੀ ਆ, ਜੇ ਕੋਈ ਡਾਕਟਰ ਤੁਹਾਡਾ ਚੈੱਕ ਕਰਦਾ ਕਰੀ ਕਰਾ ਸਕਦੇ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਸਿੰਗ ਸੁੰਗ ਵੀ ਚੰਗਾ ਆ ਗਿਆ।
ਚਲੋ ਮੈਂ ਸ਼ੱਕ ਕੱਢ ਲਿਆ ਤਾਂ, ਪਰ ਹੈ ਸ਼ੱਕ ਜਿਹਾ, ਪਰ ਉਹ ਸ਼ੱਕ ਵੀ ਨਿਕਲ ਗਿਆ ਨਾਲੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਲਓ ਬਾਈ, ਇਹ ਵੀ ਚੰਗੇ ਕੱਦ ਕਾਠ ਵਾਲੀ ਆ ਤੇ ਬਾਰਾਂ ਤੇਰਾਂ ਲੀਟਰ ਸੱਜਰ ਨੇ ਦੁੱਧ ਭਰਿਆ ਵਾ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਆ ਗਿਆ। ਤੇ ਸੌ ਪਰਸੈਂਟ ਤੇ ਅਸੀਂ ਕਹਿ ਸਕਦੇ, ਮਤਲਬ ਅੱਸੀ ਪਰਸੈਂਟ ਸ਼ੱਕ ਦੇ ਵਿੱਚ ਪਸ਼ੂ ਨਿਕਲ ਆਉਂਦਾ।
ਭਾਈ ਟੀਕਾ ਠੰਡਾ ਹੀ ਲਵਾਤਾ ਜੀ ਤਾਂ।
ਹਾਂਜੀ ਹਾਂਜੀ।
ਹਾਂ
ਲਓ ਬਾਈ, ਪਿੱਠ ਪੁੜੇ ਦੀ ਵੀ ਚੌੜੀ ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਆਪਾਂ ਦਿਖਾਉਂਦੇ ਆ ਤੁਹਾਨੂੰ।
ਲਓ ਜੀ।
ਲਓ ਬਾਈ, ਲਾਗੇ ਤੋਂ ਕਰੋ ਥਣਾਂ ਦਾ ਸਾਈਜ਼ ਗੈਪ।
ਵੇਖੋ
ਐਨ ਸੱਤ ਲੀਟਰ ਜਿਹੜਾ ਬਿਲਕੁਲ ਦੁੱਧ ਇਹਦੇ ਕੋਲ ਤਿਆਰ ਆ। ਤੇ ਇਹਦਾ ਮੁੱਲ ਭਾਜੀ ਫਿਰ?
ਵੀਰ ਜੀ ਚਲੋ ਆਪਾਂ ਜ਼ਿਆਦਾ ਵੀ ਫੰਡਰ ਦੀ ਪੰਜਾਹ ਪਚਵੰਜਾ ਹਜ਼ਾਰ ਦੀ ਫੰਡਰ ਆ, ਹੁਣ ਆਪਾਂ ਦੇ ਦਈਏ ਛਪੰਜਾ ਹਜ਼ਾਰ ਦੀ।
ਹਾਂਜੀ, ਛਪੰਜਾ ਦੀ।
ਦੁੱਧ ਮੇਰਾ ਵੀ ਚੋਵੇ ਜੇ ਕਿਤੇ ਗੱਭਣ ਨਿਕਲਾ ਵੀ ਚੈੱਕ ਪਾਸ ਹੋ ਜੇ ਵੀਹਾਂ ਦਿਨਾਂ ਨੂੰ ਬਸ ਪੰਦਰਾਂ ਨੂੰ, ਤਾਂ ਮੈਂ ਭਾਈ ਪਝੱਤਰ ਹਜ਼ਾਰ ਦੀ ਹੁਣ ਆਪਾਂ ਤੋਕੜ ਗੱਭਣ ਵੇਚ ਦੀ ਕਹਿ ਕੇ।
ਹਾਂਜੀ ਹਾਂਜੀ ਹਾਂਜੀ,
ਹੂੰ, ਸਹੀ ਗੱਲ।
ਠੀਕ ਹੈ ਠੀਕ ਹੈ ਜੀ।
ਜਿੱਡੀ ਸੋਹਣੀ ਦੇ ਜਿੱਦਾਂ ਕੱਦ ਕਾਠ ਵੇਲੋ।
ਨਹੀਂ ਨਹੀਂ, ਕੋਈ ਸ਼ੱਕ ਨਹੀਂ ਆਇਆ ਚੰਗੇ।
ਪਚਵੰਜਾ ਦੀ ਕਰ ਦਈਏ।
ਪਚਵੰਜਾ ਦੀ ਭਾਈ ਦੇ ਨਾਲੇ।
ਲਓ ਬਾਈ ਜੀ, ਪਚਵੰਜਾ ਹਜ਼ਾਰ ਦੀ, ਤੇ ਜਿਹੜਾ ਵੀਰ ਭਰਾ ਵੀ ਸਾਂਭ ਵਾਲਾ ਲੈ ਜਾਊਗਾ।
ਚਵਾਈ ਦਾ ਭਾਈ ਮੇਰਾ ਡੰਗਰ ਗਲਤ ਨਿਕਲੇ ਕੋਈ ਵੀ, ਉਹਦਾ ਆਪਾਂ ਜ਼ਿੰਮੇਵਾਰ ਆ।
ਅੱਛਾ ਜੀ, ਅੱਛਾ ਜੀ,
ਦੁੱਧ ਪਾ ਤੇ ਪਾ ਦਾ ਫਰਕ ਪੈਂਦਾ ਏ, ਚਵਾਈ ਦਾ ਮੇਰਾ ਡੰਗਰ ਨਹੀਂ ਗਲਤ ਕੋਈ ਹੋ ਸਕਦਾ।
ਠੀਕ ਹੈ ਠੀਕ ਹੈ। ਲਓ ਜੀ, ਚਵਾਈ ਦੇ ਇੱਕ ਨੰਬਰ ਤੇ ਨਿਕਲੂਗੇ ਪਸ਼ੂ।
ਹਾਂ
ਤੇ ਆ ਜਾਓ ਬਾਈ ਹੁਣ ਚੌਥੇ ਨੰਬਰ ਤੇ। ਬਾਈ ਦੱਸਿਓ ਇਹਦੇ ਬਾਰੇ।
ਦੇਖੋ ਵੀਰ ਜੀ, ਉਹ ਬੱਚਾ ਸੂਈ ਨੂੰ ਕੋਈ ਮਹੀਨੇ ਵੀਹ ਦਿਨਾਂ ਦੇ, ਪਰ ਅਸੀਂ ਮਹੀਨਾ ਹੀ ਆਂਦੇ ਆ।
ਅੱਛਾ ਜੀ,
ਆਹ ਇਹ ਕੱਟਾ ਘਰ ਵਾਲੇ ਵੀਹ ਦਿਨਾਂ ਦੇ, ਅਸੀਂ ਪਰ ਮਹੀਨਾ ਹੀ ਆਂਦੇ ਆ। ਆਹ ਛੋਟਾ ਜਿਹਾ ਬੱਚਾ ਜੀ, ਕਾਲੀ ਲੂਈ ਹੈ, ਲੂਈ ਵੀ ਕਾਲੀ ਹੈ ਵੇਲੋ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਅਜੇ ਕਾਲੀ ਲੂਈ ਜਵਾਕ ਦੀ, ਕੋਈ ਮਹੀਨੇ ਕੁ ਦੇ ਆਸ-ਪਾਸ ਮੰਨ ਲਓ ਕੋਈ।
ਉਹ ਪਰ ਵੀਹ ਦਿਨਾਂ ਦੇ, ਪਰ ਅਸੀਂ ਮਹੀਨਾ ਹੀ ਆਂਦੇ ਭਾਜੀ।
ਜਾਂ ਮਹੀਨਾ ਲਾ ਲਓ।
ਠੀਕ ਹੈ ਠੀਕ ਹੈ ਜੀ, ਮਹੀਨਾ ਮੰਨ ਕੇ ਚੱਲੋ।
ਹਾਂ
ਬਾਕੀ ਜਵਾਕ ਵੀ ਚੰਗਾ ਆ ਗਿਆ ਟੀਕੇ ਦਾ ਤੇ ਕੱਟਾ ਇਹ।
ਕੱਟਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ, ਤੇ ਕਰੋ ਚੈੱਕ ਥਣ ਭਾਂਡਾ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਭਾਜੀ ਹੋਣਾ?
ਦੇਖੋ ਵੀਰ ਜੀ, ਦੁੱਧ ਕੋਈ ਸੱਤ ਕਿਲੋ ਕੰਡੇ ਵਾਲਾ, ਬੱਚਾ ਮਗਰ ਜੇ ਭੂਰ ਛੱਟਾ, ਥਣ ਘਾਟ ਵਾਲਾ ਆਪਣੀ ਜ਼ਿੰਮੇਵਾਰੀ ਜੀ ਫੁੱਲ।
ਅੱਛਾ ਜੀ, ਅੱਛਾ, ਠੀਕ ਹੈ। ਤੇ ਇਹ ਸੂਆ ਕਿੰਨਵਾਂ ਸੂਈ ਆ?
ਸੂਆ ਭਾਜੀ ਤੀਜਾ ਸੂਆ ਆਣੀ ਹੈ ਤੁਹਾਨੂੰ ਪਤਾ।
ਠੀਕ ਹੈ ਠੀਕ ਹੈ ਜੀ। ਲਓ ਬਾਈ, ਤੀਜਾ
ਹਾਂ, ਸਿੰਘ ਥੋੜਾ ਗਲਤ ਹੋ ਗਿਆ ਚਲੋ ਇਹਦਾ।
ਹੂੰ, ਛਬਰੀ ਜੀ ਹੈ।
ਸੂਆ, ਸਿੰਘ ਥੋੜਾ ਜਿਹਾ ਕਰ ਗਈ ਛਿਪਰਾ ਜਿਹਾ, ਬਾਕੀ
ਥੱਲਿਓਂ ਸਫਾਈਆਂ ਚੰਗੀਆਂ।
ਚੱਡੇ ਚੁੱਡੇ ਵੱਲੋਂ ਤੇ ਐਨ ਕਰਮ ਵਾਲੀ ਨੇ ਰਿਕਾਰਡ ਤੋੜੇ ਪਏ ਆ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ।
ਅਗਲੇ ਬੰਨੇ ਵੇਖੋ ਭਾਜੀ, ਅਗਲੇ ਬੰਨੇ ਮਾਰੋ ਕੈਮਰਾ ਵੇਖੋ
ਹੈ ਗੱਲਬਾਤ, ਹੈ ਗੱਲ।
ਵੇਖੋ
ਲੋ ਬਾਈ ਜੀ, ਕਰੋ ਚੈੱਕ, ਨਾੜਾਂ ਨੂੜਾਂ ਜਿਹੜੀਆਂ ਚੰਗੀਆਂ ਇਹਦੇ ਵੀ ਲੱਗੀਆਂ ਵਾ, ਤੇ ਥਣ ਥੁਣ ਬਹੁਤ ਚੰਗਾ ਲੱਗਾ ਵਾ।
ਹਾਂ, ਲੈ ਜਾਓ, ਲੈ ਜਾਓ।
ਇਹ ਬੱਚੇ ਦਾ ਬੜਾ ਕਰਦੀ ਚੀਜ਼ ਜੀ।
ਹਾਂ।
ਉਹ ਬਾਈ ਜੀ, ਕਰੋ ਚੈੱਕ ਪਿੱਠ ਪੁੜੇ ਤੋਂ, ਇਹ ਵੀ ਚੰਗੀ ਆ ਗਈ ਆ। ਤੇ ਬਾਕੀ ਜਿਹੜਾ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ, ਤੇ ਨੋਕ ਵਾਲਾ ਥਣ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਜ਼ਿਆਦਾ ਪੋਲੀ ਨਿਕਲਦੀ ਆ। ਲਓ ਬਾਈ ਜੀ, ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਦੱਸਾਂ ਕਿ ਆਪਣੇ ਮੁੱਲ ਉਦਾਂ ਦੇ ਹੀ ਆ, ਦੁੱਧ ਪੀ ਕੇ ਤੇ ਫਿਰ ਉਹਨੇ ਦੀਆਂ ਹੀ ਆ, ਘਾਟੇ ਵਾਲਾ ਕੰਮ ਕੋਈ ਨਹੀਂ ਹੈਗਾ, ਕੋਈ ਜਿੱਦਾਂ ਹਜ਼ਾਰ ਦੋ ਹਜ਼ਾਰ ਉਧਰ ਉਧਰ ਹੋ ਜਾਊਗਾ।
ਹਾਂਜੀ ਹਾਂਜੀ,
ਇਹਦਾ ਮੁੱਲ ਪਚਵੰਜਾ ਹਜ਼ਾਰ ਹਾਂ ਨਾ ਭਾਈ, ਇਹ ਤਰਵੰਜਾ ਹਜ਼ਾਰ ਦੇਣੀ ਹੈ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ,
ਮੇਰੇ ਕੋਲ ਅਗਰ ਸੱਤ ਕਿਲੋ ਦੁੱਧ ਚੋ ਖੜੇ, ਬੱਚਾ ਮਗਰ ਜੇ ਬੱਚੇ ਦੇ ਮਿਲਦੀ ਜੇ।
ਠੀਕ ਹੈ ਠੀਕ ਹੈ ਜੀ,
ਹਾਂ, ਚਾਲੂ ਚਲੂ ਚੰਗੀ ਵੇਲੋ, ਵੰਡ ਵੁੰਡ ਬੰਦਾ ਖਾਈ ਪੀ ਲੈਂਦੀ ਜੋ ਮਰਜ਼ੀ ਪਾਈ ਜਾਂਦੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ।
ਹੂੰ।
ਬਾਕੀ ਮੇਰਾ ਵੀਰੇ ਇਹੋ ਭਰਾ ਮੇਰੀ ਬੇਨਤੀ, ਆਪਣੇ ਚੋ ਚਵਾ ਕੇ ਆਪਣੀ ਚੈੱਕ ਪਾਸ ਮੇਰੀਆਂ ਕਰਾਉਣ ਪੰਜਾਂ ਦਿਨਾਂ ਤੱਕ ਜਿਹੜੀਆਂ ਗੱਭਣਾਂ ਵਾ।
ਅੱਛਾ ਜੀ, ਠੀਕ ਹੈ ਠੀਕ ਹੈ।
ਭਾਈ ਇਹਦੀ ਆਪਾਂ ਗਰੰਟੀ ਨਹੀਂ ਦਿੰਦੇ ਫੁੱਲ।
ਨਹੀਂ ਆ ਚਲੋ, ਇਹ ਤੇ ਸ਼ੱਕ ਦੇ ਵਿੱਚ ਹੈ ਨਾ, ਸ਼ੱਕ ਦੇ ਵਿੱਚ ਆ।
ਹਾਂ, ਸ਼ੱਕ ਦੇ ਵੀ ਦੱਸਣੇ ਆ।
ਤੇ ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਜਾਇਜ਼ ਭਾਅ ਆ, ਨਿੱਕੇ ਨਿੱਕੇ। ਤੇ ਬਾਈ ਹੈ ਵੀ YouTube ਤੇ ਮਸ਼ਹੂਰ ਆ।
ਭਾਈ ਇਹ ਮੰਨ ਲਓ ਪੰਜਾਹ ਪਚਵੰਜਾ ਦਾ ਵੱਟਾ ਕਿਹੜਾ ਹੈਗਾ ਜੀ? ਪੰਜਾਹ ਪਚਵੰਜਾ ਦਾ ਕਿਹੜਾ ਵੱਟਾ?
ਨਹੀਂ ਬਿਲਕੁਲ ਨਹੀਂ ਆਉਂਦਾ, ਸਹੀ ਗੱਲ ਹੈ ਜੀ।
ਇੰਨੇ ਦਾ ਡੰਗਰ ਕਿੱਥੋਂ ਆਉਂਦਾ ਤੁਸੀਂ ਸਿਆਣੇ ਜੀ? ਹਾਂ।
ਤੇ ਲਓ ਬਾਈ, ਇਸੇ ਕਰਕੇ ਬਾਈ ਦਾ ਨਾਂ YouTube ਤੇ ਬਣਿਆ ਵਾ ਕਿ ਛੋਟੇ ਰੇਟ ਤੇ ਪਸ਼ੂ ਚੰਗੇ ਲਿਆ ਕੇ ਦਿੰਦਾ ਵਾ ਬਾਈ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।